ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜਿਲ੍ਹਾ ਬਰਨਾਲਾ।
ਹਾਂਜੀ।
ਤੇ ਜਿਹੜੀ ਆਪਾਂ ਝੋਟੀ ਦੇਖੀ ਹੈ ਨਾ, ਇਹ ਕਿਹੜਾ ਸੂਆ ਸੂਈ ਹੈ?
ਇਹ ਵੀਰੇ ਤੀਸਰਾ ਸੂਆ ਸੂਈ ਹੈ ਜੀ ਝੋਟੀ ਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਸਵੇਰੇ ਸੂਈ ਸੀ ਜੀ ਇਹ ਅੱਠ ਵਜੇ ਜੀ, ਅੱਜ ਜੇਰ ਪਈ ਨੂੰ ਦਸ ਮਿੰਟ ਹੀ ਹੋਇਆ ਹਜੇ।
ਠੀਕ ਠੀਕ ਹੈ, ਜੇਰ ਇਹਦੀ ਪ੍ਰੋਪਰ ਆ ਪਈ ਹੈ ਹਨਾ? ਤੇ ਬੱਚਾ ਇਹਨੇ ਦੇਤਾ ਆਪਣਾ?
ਹਾਂਜੀ ਹਾਂ। ਬੱਚਾ ਕੱਟੀ ਦਿੱਤੀ ਹੈ ਜੀ ਤਰਤਾਲੀ ਚੁਰੰਜਾ ਦੀ ਸੀ ਆਰ ਆਈ ਦੀ।
ਠੀਕ ਠੀਕ ਹੈ, ਸੀ ਆਰ ਬੀ ਸੀਮਨ ਦੀ ਤਰਤਾਲੀ ਚੁਰੰਜਾ ਦੀ ਕੱਟੀ ਹਨਾ?
ਹਾਂਜੀ ਹਾਂ। ਹਾਂਜੀ ਹਾਂ।
ਸੋ ਕੱਟੀ ਦੇਖੋ ਜਿਵੇਂ ਕਿਆ ਬਾਤ ਆ, ਪੂਰੀ ਬਰੀਡਿੰਗ ਵਾਲੀ ਕੱਟੀ ਆ ਮਗਰ ਹਨਾ?
ਹਾਂ, ਲੰਬੀ ਲੰਜੀ ਬਹੁਤ ਹੈ ਜੀ, ਬਹੁਤ ਚੰਗੇ ਬੱਚੇ ਆ ਰਹੇ ਹੈ ਜੀ, ਪਤੀ ਆ ਜਿਹੜੇ ਬਾਕੀ ਆਪਣੇ ਜਵਾਬ ਦੇ ਪਸ਼ੂ ਜੀ।
ਠੀਕ ਹੈ, ਆਪਾਂ ਨੂੰ ਮਾਲਕਾਂ ਨੇ ਦੁੱਧ ਕਿੰਨਾ ਦੱਸਿਆ ਪਿਛਲੇ ਸੂਏ ਦਾ?
ਵੀਰੇ ਅਠਾਰਾਂ ਕਿਲੋ ਤੇ ਤਾਂ ਆਰਾਮ ਨਾਲ ਹੀ ਚੱਲੀ ਗਈ ਹੈ ਜੀ, ਜੇ ਤਾੜ ਦਿੰਦੇ ਸੀ ਤਾਂ ਵੀਹ ਵੀ ਕ੍ਰਾਸ ਕਰ ਜਾਂਦੀ ਸੀ।
ਠੀਕ ਹੈ ਠੀਕ ਹੈ, ਕਹਿੰਦਾ ਬਾਬਾ ਐਤਕੀ ਅੰਦਾਜ਼ਾ ਕਿੰਨਾ ਲੱਗ ਵੀ ਕਹਿੰਦਾ ਵਾ ਜਿਹੜਾ ਸਾਹਮਣੇ ਵਾਲਾ ਹੋਇਆ ਵੀਹ ਕਿਲੋ ਦੁੱਧ ਚੋ ਸਕਦਾ, ਅਠਾਰਾਂ ਕਿਲੋ ਵਾਲੇ ਦਾ ਖਰੀ ਮੈਂ ਹੈਗੀ ਹੈ ਜਮਾਂ।
ਹਾਂਜੀ ਹਾਂ, ਵੀਹ ਕਿਲੋ ਦੁੱਧ ਖਰਾ ਦਿਓ ਜੀ। ਹਾਂਜੀ ਹਾਂਜੀ ਹਾਂ, ਉਹ ਹਵਾਨੀ ਦੱਸਦਾ ਜੀ, ਐ ਮੰਨ ਕੇ ਚੱਲੋ ਰੇਹ ਵਾਲਾ ਬੋਰੀ ਲਈ ਫਿਰਦੀ ਹੈ ਜੀ ਇੱਕ ਤਰ੍ਹਾਂ ਨਾਲ।
ਸੋ ਵੀਰੋ ਨਾੜਾ ਵਗੈਰਾ ਦੇਖੋ ਜਮਾਂ, ਤੇ ਚੋਣ ਚਵਾਦੀ ਕਿਵੇਂ ਆਈ?
ਨਾੜਾ ਗਾਈਆਂ ਵਾਲੀਆਂ ਲੱਗੀਆਂ ਜੀ। ਚੋਣ ਚਵਾ ਦੀ ਇੱਕ ਨੰਬਰ ਹੈ ਜੀ, ਧਾਰਾਂ ਵਗੈਰਾ ਆਪਾਂ ਮਾਰ ਕੇ ਦਿਖਾਵਾਂਗੇ ਜੀ।
ਠੀਕ ਹੈ, ਸੋ ਵੀਰੋ ਕੱਦ ਬੈੱਡ ਤੇ ਜਿੰਦ ਜਾਨ ਬਹੁਤ ਜ਼ਿਆਦਾ, ਥਣ ਜਮਾ ਦੂਰਾ ਗੁੱਲੇ ਵਾਲਾ ਹਨਾ,
ਪੂਰਾ ਥਣ ਲੱਗਿਆ ਜੀ, ਪਿੱਠ ਪੁੜੇ ਦੀ ਚੜਾਈ ਐ ਮੰਨ ਕੇ ਚੱਲੋ ਵੀ ਢਾਈ ਫੁੱਟ ਹੋਊ।
ਬਾਕੀ ਵੱਡੀ ਵੱਡੀ ਬਹੁਤ ਜ਼ਿਆਦਾ ਹਨਾ।
ਵੱਡੀ ਕੱਦ।
ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਆ। ਤੇ ਵੀਰੇ ਦੋ ਜਣੇ ਬਹਿ ਕੇ ਚੋਨੇ ਆ ਜਮਾ ਹਨਾ?
ਦੋ ਜਣਿਆਂ ਨੂੰ ਬਹਿ ਕੇ ਮੰਨ ਕੇ ਕਿਵੇਂ ਮਰਜ਼ੀ, ਚਾਹੇ ਇਕੱਲਾ ਚੋਲੇ ਜੀ ਚਾਹੇ ਦੋ ਜਣੇ ਚੋਲਣ, ਕੀ ਚੀਜ਼ ਨਾਲ ਝੋਟਾ ਮੋਣ ਚੋਣ ਪੈਂਦਾ ਜੀ।
ਠੀਕ ਹੈ ਠੀਕ ਹੈ
ਹਾਂ, ਕੋਈ ਭੂਰ ਨਹੀਂ, ਸਰਲਾ ਨਹੀਂ, ਗੰਢ ਨਹੀਂ, ਨਾੜ ਨਹੀਂ ਜੀ।
ਠੀਕ ਹੈ ਠੀਕ ਹੈ, ਮੋਟਾ ਮੋਟਾ ਚੋਣਾ ਤੇ ਪਸਮਾ ਕੇ ਵੀ ਥਣ ਨਿਖੜਵੇਂ ਕਰੀ ਖੜੀ ਹਨਾ।
ਹਾਂ, ਥਣ ਦੇ ਕੈਸਾ ਮਾਰਿਆ ਕੱਢ ਕੇ।
ਠੀਕ ਹੈ, ਮਾਰੀ ਦੋ ਧਾਰਾਂ ਹੋ ਰਹੀਆਂ। ਸੋ ਵੀਰੋ ਚੋਣ ਦੇਖੋ ਜਮਾ ਕਿਆ ਬਾਤਾਂ। ਤੇ ਅੰਦਾਜ਼ਾ ਆਪਾਂ ਕਹਿੰਦੇ ਲਾ ਕੇ ਚੱਲੇ ਵੀ ਅਠਾਰਾਂ ਕਿਲੋ ਮੰਨ ਕੇ ਬੰਦਾ ਪੈਸੇ ਲਾ ਲੇ।
ਵੀਹ ਕਿਲੋ ਮੰਨ ਕੇ ਲਾਵੇ ਬਈ।
ਠੀਕ ਹੈ, ਤੇ ਰੇਟ ਬਾਜ਼ਾਰ ਦਾ ਕੀ ਰੱਖਿਆ ਆਪਾਂ?
ਰੇਟ ਜਿਹੜਾ ਜੀ ਇਹਦਾ ਆਪਣਾ ਲੈਣ ਦੇਣ ਵਾਲਾ ਰੇਟ ਹੈ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਮੈਂ ਦੇ ਦਾਂਗੇ ਜੀ, ਮਾਨ ਤਾਨ ਕਰ ਦਾਂਗੇ ਜੀ।
ਮਾਨਦਾਨ ਹੋ ਜਾਊਗਾ ਧੋਰੀ ਬਾਹਰ ਨੂੰ। ਸੋ ਵੀਰੋ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਕੀਮਤ ਆ। ਧਾਰਾ ਮਾਰ ਕੇ ਦਿਖਾਤੀਆਂ, ਦੋ ਜਾਣੇ ਬਹਿ ਕੇ ਚੋਂਦੇ ਆ। ਜੇਰ ਇਹਦੀ ਉਹ ਪਈ ਆ, ਬੱਚਾ ਸਾਹਮਣੇ ਕੱਟੀ ਆ ਖਣੀ ਚੁਰੰਜਾ ਕੁ।
ਤਰਤਾਲੀ ਚੁਰੰਜਾ ਦੀ ਜੀ, ਸੀ ਆਰ ਬੀ ਆਈ ਦਾ ਬੁੱਲ ਹੈ ਜੀ।
ਠੀਕ ਹੈ, ਬਾਕੀ ਚੁਰੰਜਾ ਹੋਵੇ ਜਾਂ ਪਚਵੰਜਾ ਹੋਵੇ, ਬੇਲ ਬੂਲ ਬਹੁਤ ਲੰਬੀ ਆ ਕੱਟੀ ਦੇ।
ਬੇਲ ਲੰਬੀ ਹੈ ਜੀ, ਹਾਂ ਚੰਗੀ ਹੈ ਜੀ।
ਠੀਕ ਹੈ, ਧੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਬੈਠ ਦੇਖੋ। ਤੇ ਇੱਕ ਚੀਜ਼ ਹੋਰ ਦੇਖੀ ਆ, ਝੋਟੀ ਤੇ ਕੁੰਬੜਾ ਵਗੈਰਾ ਜਮਾ ਨਹੀਂ ਹਨਾ।
ਕੁੰਬਲਾ ਵਗੈਰਾ ਜਮਾ ਨਹੀਂ ਯਾਰ,
ਸੋ ਦੁੱਧ ਵਾਲਾ ਪੀਸ, ਇਹ ਨਹੀਂ ਗੱਲ ਵੀ ਮੂਹਰੇ ਕਾ ਗਰਦੁੰਬਾ ਜਾਂ ਚੱਕੇ ਫਿਰਦਾ ਹੁੰਦਾ ਪਸ਼ੂ, ਤੇ ਸਾਫ ਸੁਥਰੀ ਜਮਾ, ਤੇ ਬੈੱਡ ਬੁੱਡ ਬਹੁਤ ਆ, ਭਲੀ ਪੁਲੀ ਜਗਾੜ ਬਹੁਤ ਤਗੜਾ ਲੱਗਿਆ ਬਣ।
ਐਚ ਐਫ ਗਾਂ ਵਾਲੀ ਲੱਗਿਆ ਜਗਾੜ ਤਾਂ।
ਠੀਕ ਆ, ਲੇਵਾ ਦੇਖੋ ਜਮਾ, ਤੇ ਬੋਲਾ ਚੌਦਾਂ ਕੁਛ ਮਾੜਾ ਮੋਟਾ ਇਹਦਾ।
ਇਹਦਾ ਵੀਰੇ ਦੋ ਕਿਲੋ ਬੋਲੀ ਕੱਢਿਆ ਆਪਾਂ, ਐਵੇਂ ਤੈਨੂੰ ਕਹਿ ਦਈਏ ਬੱਚਾ ਚੰਗਾ ਕੇ ਯਾਰ।
ਠੀਕ ਹੈ, ਮੰਨ ਲਾ ਕੋ ਬੱਚਾ ਰਜਾਤਾ।
ਹਾਂ, ਦੋ ਕਿਲੋ ਤਾਂ ਇਹਦਾ ਐ ਮੰਨ ਲਾ ਵੀ ਦਸ ਦਸ ਧਾਰਾਂ ਚ ਹੀ ਖਾਲੀ ਹੋ ਜਾਂਦੀ ਇਹ।
ਠੀਕ ਹੈ, ਤੇ ਬਾਕੀ ਨਾੜਾਂ ਨੂੜਾਂ ਬੜੀਆਂ ਤਗੜੀਆਂ ਹਨਾ।
ਹਾਂ ਹਾਂ ਜੀ ਹਾਂ।
ਸੋ ਹਵਾਨੇ ਤੇ ਨਾੜਾਂ ਨੂੜਾ ਦੇਖੋ, ਪੂਰੀ ਵੱਡੀ ਚੰਗੀ ਬਾਡੀ ਵਾਲੀ ਮੈਂ ਆ। ਇੱਕ ਪੈਂਟ ਚੋਂ ਮਾਨਤਾਨ ਕਰ ਦਾਂਗੇ।
ਹਾਂ ਜੀ ਹਾਂ, ਇੱਕ ਪੁਆਇੰਟ ਚੋਂ ਮਾਣ ਤਾਨ ਕਰ ਦਾਂਗੇ ਜੀ। ਜੇਰ ਵਗੈਰਾ ਸਾਹਮਣੇ ਪਈ ਹੈ, ਜਮਾ ਕਲੀਅਰ ਹੈ ਜੀ।
ਨੰਬਰ ਠੀਕ ਹੈ
ਹਾਂ, ਚੋਣ ਚਵਾ ਦੀ ਇੱਕ ਨੰਬਰ ਆ, ਮਗਰ ਕੱਟੀ ਬਹੁਤ ਵਧੀਆ ਸੀਮਨ ਦੀ ਆ।
ਠੀਕ ਹੈ। ਸੋ ਨੰਬਰ ਵੀ ਦਾ ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜਿਲ੍ਹਾ ਬਰਨਾਲਾ। ਸੂ ਤੱਕ ਹਵਾਨਾ ਲਾਈ ਫਿਰਦੀ ਆ।
ਤੇ ਆਹ ਦੇਖੋ ਜਮਾ ਸਿਸਟਮ, ਜਿਹੜੀਆਂ ਅਠਾਰਾਂ ਸਤਾਰਾਂ ਕਿਲੋ ਦੁੱਧ ਜਾਂਦੀਆਂ ਨਾੜਾਂ ਹੁੰਦੀਆਂ ਜੀ, ਉਹੀ ਕੱਢਦੀਆਂ, ਕੱਲੀ ਕਹਿਣ ਦੀ ਗੱਲ ਨਹੀਂ, ਧੁੰਨੀ ਦਾ ਕਲੇ ਵਾਲਾ ਹੀ ਫਿਰਦੇ ਅੱਗੇ ਪਿੱਛੇ ਦਾ। ਸੋ ਇੱਕ ਪੈਂਟ ਚੋਂ ਮਾਨਦਾਨ ਹੋ ਜਾਊਗਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।